ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿੰਦਰਖੀਆ ਸਾਹਿਬ ਇਸ ਵਕਤ ਸਾਡੇ ਵਿੱਚ ਨਹੀਂ ਹੈਗੇ, ਬਹੁਤ ਪਹਿਲਾਂ ਉਹ ਇਸ ਸੰਸਾਰ ਤੋਂ ਰੁਖਸਤ ਹੋ ਗਏ ਸੀ। ਉਹਨਾਂ ਦਾ ਇੱਕ ਗਾਣਾ ਸੀ, ਤੂੰ ਨਹੀਂ ਬੋਲਦੀ ਰਕਾਨੇ ਤੂੰ ਨਹੀਂ ਬੋਲਦੀ, ਤੇਰੇ ਤੇਰਾ ਯਾਰ ਬੋਲਦਾ। ਉਹਦੇ ਵਿੱਚ ਗੁਰਲੀਨ ਚੋਪੜਾ ਮਾਡਲ ਸੀ। ਉਹ ਗਾਣਾ ਬੜਾ ਮਸ਼ਹੂਰ ਹੋਇਆ ਸੀ। ਤੇ ਇਹ ਗਾਣਾ ਮੈਂ ਕਿਉਂ ਤੁਹਾਨੂੰ ਬੋਲਿਆ? ਇੱਕ ਸਟੇਟਮੈਂਟ ਆਈ ਹੈ ਝਾੜੂ ਵਾਲਿਆਂ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਦੀ। ਇੰਨਾ ਹੰਕਾਰ ਇਹਨਾਂ ਦੇ ਖੋਪੜ ਵਿੱਚ ਭਰਿਆ ਗਿਆ, ਕਹਿੰਦਾ ਅਸੀਂ ਤਾਂ ਸਰਕਾਰ ਦੋ ਹਜ਼ਾਰ ਸਤਾਈ ਚ ਇਕੱਲੇ ਮਾਲਵੇ ਤੋਂ ਹੀ ਬਣਾ ਲਾਂਗੇ। ਇਹ ਸਟੇਟਮੈਂਟ ਦਿੱਤੀ ਹੈ। ਕਹਿੰਦਾ ਅਸੀਂ ਸਰਕਾਰ ਇਕੱਲੇ ਮਾਲਵੇ ਚੋਂ ਬਣਾ ਲਾਂਗੇ, ਸਾਨੂੰ ਨਾ ਮਾਝੇ ਦੀ ਲੋੜ ਹੈ, ਨਾ ਸਾਨੂੰ ਦੁਆਬੇ ਦੀ ਲੋੜ ਹੈ। ਇੰਨੀ ਈਗੋ, ਇੰਨਾ ਹੰਕਾਰ। ਮੈਨੂੰ ਇਦਾਂ ਲੱਗਦਾ ਵੀ ਜੇ ਕਿਤੇ ਜਿਵੇਂ ਉਹ ਜਿਵੇਂ ਕਹਿੰਦੇ ਠੀਕਰਾ ਭੰਨਣਾ ਹੋਵੇ, ਜੇ ਕਿਤੇ ਐਕਸੀਡੈਂਟ ਹੋ ਗਿਆ, ਦਿਮਾਗ ਵਿੱਚੋਂ ਨਿਕਲੂ ਕੀ? ਕੁਛ ਨਿਕਲੂਗਾ? ਖਾਲੀ ਖੋਪੜ। ਤੇ ਇਹਨਾਂ ਨੂੰ ਇਹ ਲੱਗਦਾ ਵੀ ਸ਼ਾਇਦ ਸਰਕਾਰ ਤਾਂ ਬਣਾ ਲਈ ਵੀ ਸਾਡਾ ਕੋਈ ਕੰਟਰੀਬਿਊਸ਼ਨ ਸੀ, ਵੀ ਅਸੀਂ ਕੁਝ ਕੀਤਾ ਸੀ ਪੰਜਾਬ ਲਈ। ਨਹੀਂ, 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 ਨਹੀਂ। ਉਹ ਜਿਵੇਂ ਕਹਿੰਦੇ ਨੇ ਨਾ, ਅੰਨ੍ਹੇ ਦੇ ਪੈਰ ਥੱਲੇ ਬਟੇਰਾ ਆ ਜਾਂਦਾ, ਇਦਾਂ ਹੋ ਗਿਆ ਸੀ ਤੁਹਾਡੇ ਨਾਲ। ਤੁਸੀਂ ਤਾਂ ਤੁੱਕੇ ਸੀ, ਤੁੱਕੇ ਦਾ ਤੀਰ ਬਣ ਕੇ ਚੱਲ ਗਿਆ। ਜਿਵੇਂ ਚਮਕੀਲਾ ਸਾਹਿਬ ਕਹਿੰਦੇ, ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਉਂਦਾ, ਉਹ ਹੋ ਗਿਆ ਸੀ। ਤੁਹਾਡੇ ਵਿੱਚ ਕੋਈ ਸਰਕਾਰ ਬਣਾਉਣ ਵਾਲੀ ਯੋਗਤਾ ਨਹੀਂ ਸੀ, ਇਹ ਸਭ ਨੂੰ ਪਤਾ ਹੈ। ਥੋੜ੍ਹੀ ਬਹੁਤੀ ਸ਼ਰਮ ਤਾਂ ਕਰ ਲਓ। ਇਹ ਸਟੇਟਮੈਂਟਾਂ ਦੇਣ ਵਾਲੀਆਂ ਨੇ ਕੀ ਪੰਜਾਬ ਦੇ ਲੋਕ ਇਹ ਤੇ ਗੌਰ ਨਹੀਂ ਕਰਨਗੇ? ਮੂੰਹ ਚੱਕ ਕੇ ਕਹਿਤਾ ਕਿ ਅਸੀਂ ਤਾਂ ਇਕੱਲੇ ਮਾਲਵੇ ਚੋਂ ਸਰਕਾਰ ਬਣਾ ਲਵਾਂਗੇ। ਬਣਾ ਲਓਗੇ? ਮੇਰੇ ਵੱਲ ਥੋੜ੍ਹਾ ਜਿਹਾ ਧਿਆਨ ਕਰ ਲਿਓ, ਮੈਂ ਕੌਣ ਬੋਲਦਾ। ਨਾ ਤੇਰਾਂ ਚੋਂ, ਨਾ ਤਿੰਨਾਂ ਚੋਂ, ਨਾ ਅੰਪਾਇਰਾਂ ਚੋਂ, ਨਾ ਪਲੇਅਰਾਂ ਚੋਂ, ਜਿਵੇਂ ਸਿੱਧੂ ਕਹਿੰਦਾ ਹੁੰਦਾ, ਨਾ ਟੋਕਰੇ ਵਾਲੇ ਬੇਰਾਂ ਚੋਂ, ਮੈਂ ਉਹ ਹਾਂ। ਮੈਂ ਵੀ ਤੁਹਾਡੀ ਤਾਲੂਏ ਨਾਲ ਜੀਭ ਲਵਾ ਦੂੰ, ਜਿੱਥੇ ਮਰਜ਼ੀ ਖੜੇ ਹੋ ਕੇ ਦੇਖ ਲਿਓ, ਬਰਾਬਰ ਜੇ ਅੜ ਗਿਆ ਕਿਤੇ ਜਾ ਕੇ, ਜਿੱਥੇ ਮਰਜ਼ੀ। ਸ਼ਰਮ ਤਾਂ ਕਰ ਲਿਆ ਕਰੋ ਇਹੋ ਜਿਹੀ ਸਟੇਟਮੈਂਟ ਦੇਣ ਵੇਲੇ। ਅੱਗੇ ਇਕੱਲੀ ਸਰਕਾਰ ਮਾਲਵੇ 'ਚ ਬਣਾਈ ਹੈ ਤੁਸੀਂ। ਸ਼ੁਕਰ ਕਰੋ ਕਾਂਗਰਸ ਦੇ ਕੋਲੋਂ ਇੱਕ ਦੋ ਗਲਤੀਆਂ ਹੋ ਗਈਆਂ, ਉਹ ਮੈਂ ਦੱਸਣੀਆਂ ਨਹੀਂ ਚਾਹੁੰਦਾ। ਤੇ ਤੁਹਾਡਾ ਤਾਂ ਨਾ ਉਹ ਕਿਵੇਂ ਬੁਗਦੂ ਕਹਿੰਦੇ ਹੁੰਦੇ, ਬੁਲਾ ਦੇਣਾ ਸੀ ਲੋਕਾਂ ਨੇ ਤੁਹਾਡਾ ਬੁਗਦੂ।
ਥੋੜ੍ਹਾ ਜਿਹਾ ਨਾ ਅਕਲ ਤੋਂ ਕੰਮ ਲੈ ਲਓ। ਤੁਹਾਨੂੰ ਇਦਾਂ ਲੱਗਿਆ, ਉਹ ਜਿਵੇਂ ਕਹਿੰਦੇ ਨਾ, ਗੱਡਾ ਤੁਰਿਆ ਜਾਂਦਾ ਸੀ, ਥੱਲੇ ਹਿੱਸੇ ਦੇ ਕੁੱਤਾ ਤੁਰਿਆ ਜਾਵੇ, ਛਾਂ ਨਾਲ ਨਾਲ ਚੱਲਦੀ ਸੀ। ਕੁੱਤੇ ਨੂੰ ਇਦਾਂ ਲੱਗਿਆ ਵੀ ਜੇ ਮੈਂ ਪਾਸੇ ਹੋ ਗਿਆ ਗੱਡਾ ਰੁਕ ਜਾਣਾ, ਮੇਰੇ ਕਰਕੇ ਗੱਡਾ ਤੁਰਿਆ ਜਾਂਦਾ। ਜਦੋਂ ਉਹ ਆਕੜ ਨਾਲ ਪਾਸੇ ਹੋਣ ਲੱਗਾ, ਟਾਇਰ ਥੱਲੇ ਆ ਗਿਆ ਤੇ ਗੱਡਾ ਤੁਰਿਆ ਗਿਆ, ਚੀਕਾਂ ਮਾਰੇ। ਜਿਹੜਾ ਗੱਡੇ ਤੇ ਬੈਠਾ ਹਾਕਣ ਵਾਲਾ ਸੀ ਬਲਦ, ਉਹਨੇ ਦੇਖ ਲਿਆ ਵੀ ਇਹਨੂੰ ਇਦਾਂ ਲੱਗਿਆ ਹੋਣਾ ਵੀ ਗੱਡਾ ਮੇਰੇ ਸਹਾਰੇ ਚੱਲਦਾ। ਪਾਸੇ ਹੋਣ ਦੀ ਕੋਸ਼ਿਸ਼ ਕੀਤੀ, ਟਾਇਰ ਚੜ੍ਹ ਗਿਆ ਤੇ ਫਿਰ ਚੀਕਾਂ ਮਾਰੇ, ਬਚ ਗਿਆ ਸੀ ਵੈਸੇ ਤੇ ਪਰ ਉਹ ਉਦਾਹਰਨਾਂ ਇਹਨਾਂ ਲੋਕਾਂ ਵਾਸਤੇ ਹੈ। ਅਰੋੜਾ ਸਾਹਿਬ, ਤੁਸੀਂ ਮਹਾਜਨ ਬੰਦੇ ਹੋ, ਪੜ੍ਹੇ ਲਿਖੇ ਹੋ, ਬੋਲਣਾ ਆਉਂਦਾ ਹੈ, ਰਾਜਨੀਤੀ ਬਾਰੇ ਮਾੜਾ ਮੋਟਾ ਮਾੜਾ ਮੋਟਾ ਪਤਾ ਹੈਗਾ, ਪਰ ਇਹੋ ਜਿਹੀਆਂ ਸਟੇਟਮੈਂਟਾਂ ਨਾ ਦਿਆ ਕਰੋ। ਦੋ ਹਜ਼ਾਰ ਸਤਾਈ ਵਿੱਚ ਕੀ ਹੋਣਾ ਨਾ, ਤੁਸੀਂ ਸੋਚ ਵੀ ਨਹੀਂ ਸਕਦੇ, ਭੁੱਲ ਜਾਓ ਤੁਸੀਂ। ਮੈਂ ਅੱਜ ਇਹ ਗੱਲ ਕਿਉਂ ਕੀਤੀ? ਬਹੁਤੇ ਲੋਕ ਕਹਿੰਦੇ ਗਿਆਨੀ ਜੀ ਸਰਕਾਰ ਫਿਰ ਤੁਹਾਨੂੰ ਕੁਝ ਦਿੰਦੀ ਹੈ, ਤੁਸੀਂ ਚਾਪਲੂਸੀ ਕਰਦੇ ਹੋ, ਕਿਹਦੇ ਨੇੜੇ ਹੋ ਤੁਸੀਂ, ਇਦਾਂ ਕਹਿੰਦੇ ਹੁੰਦੇ ਆ। ਅਸੀਂ ਨਹੀਂ ਨੇੜੇ ਕਿਸੇ ਦੇ। ਜਿਹੜਾ ਬੰਦਾ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਦਾ ਹੈ, ਉਹ ਕੋਈ ਵੀ ਹੋਵੇ, ਉਹਦੀਆਂ ਜੜ੍ਹਾਂ ਹਿਲਾ ਕੇ ਰੱਖ ਦੋ, ਜਿਹੜਾ ਵੀ ਹੋਵੇ। ਕੀ ਪੰਜਾਬ ਦੇ ਲੋਕ ਜਿਹੜੀ ਸਟੇਟਮੈਂਟ ਦਿੱਤੀ ਹੈ ਅਮਨ ਅਰੋੜੇ ਨੇ, ਇਹ ਤੇ ਗੌਰ ਕਰਨਗੇ? ਮੈਂ ਤੁਹਾਨੂੰ ਦੱਸਾਂ ਵੀ ਤੁਹਾਡੀ ਸਰਕਾਰ ਕਿੱਦਾਂ ਬਣ ਗਈ ਸੀ। ਇੱਕ ਤਾਂ ਜਿਹੜਾ ਕੇਜਰੀਵਾਲ ਹੈ ਨਾ, ਲਾਲਾ ਦਿੱਲੀ ਵਾਲਾ, ਉਹ ਬੜਾ ਸ਼ਤਰ ਦਿਮਾਗ ਹੈ। ਉਹਨੇ ਗੇਮ ਬਣਾਈ ਸੀ, ਕਹਿੰਦਾ ਪੰਜਾਬ ਦੇ ਲੋਕੋ ਆ WhatsApp number ਦੇਤਾ, ਤੁਸੀਂ ਦੱਸੋ ਵੀ ਕਿਹੜਾ ਮੁੱਖ ਮੰਤਰੀ ਕਿਹਨੂੰ ਬਣਾਉਣਾ ਚਾਹੁੰਦੇ ਹੋ। WhatsApp number ਤੇ ਕੀ ਹੋਇਆ, ਆਪ ਹੀ ਕਾਲਾਂ ਕੂਲਾਂ ਕਰਕੇ ਬਾਈ ਲੱਖ ਲੋਕਾਂ ਦਾ ਮੈਸੇਜ ਆ ਗਿਆ ਜੀ, ਪੰਦਰਾਂ ਲੱਖ ਲੋਕਾਂ ਨੇ ਕਾਲ ਕਰਤੀ ਜੀ, ਪੰਜਾਹ ਲੱਖ ਲੋਕ ਚਾਹੁੰਦੇ ਆ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹੋਵੇ। ਬੇਵਕੂਫ ਬਣਾਤਾ ਲੋਕਾਂ ਨੂੰ। ਤੇ ਨਾਲ ਹੀ ਜਿਹੜੀਆਂ ਬੀਬੀਆਂ ਦੇ ਭਗਤ ਸਿੰਘ ਵਾਲੀ ਚੁੰਨੀ ਲਈ ਸੀ, ਤੇ ਉਹ ਬੀਬੀਆਂ ਨੂੰ ਕੀ ਕਿਹਾ ਸੀ, ਇੱਕ ਹਜ਼ਾਰ ਰੁਪਈਆ ਪਾਵਾਂਗੇ ਤੁਹਾਡੇ ਅਕਾਊਂਟ 'ਚ, ਪਾਤਾ। ਪਹਿਲਾਂ ਤਾਂ ਛਿੱਤਰ ਉਹ ਬੀਬੀਆਂ ਫੇਰਨਗੀਆਂ। ਤਿੰਨ ਸਾਲਾਂ ਵਿੱਚ ਕਿੰਨੇ ਪੈਸੇ ਬਣਦੇ ਆ? ਬਾਰਾਂ ਹਜ਼ਾਰ ਹੋ ਗਿਆ ਸਾਲ ਦਾ, ਸੱਠ ਹਜ਼ਾਰ ਹੋ ਗਿਆ ਪੰਜ ਸਾਲ ਦੇ ਵਿੱਚ। ਪਹਿਲਾਂ ਤਾਂ ਉਹ ਮੰਗਣਗੀਆਂ ਵੀ ਸੱਠ ਹਜ਼ਾਰ ਪਾਓ ਸਾਡਾ, ਛਿੱਤਰ ਪੈਣਗੇ। ਤੇ ਦੂਜੀ ਗੱਲ, ਤੁਸੀਂ ਕੀ ਬੇਵਕੂਫ ਬਣਾਇਆ ਸੀ? ਤੁਸੀਂ ਮਾੜੀ ਜਿਹੀ ਵੀ ਗੱਲ ਕਰਦੇ ਸੀ, ਇਨਕਲਾਬ ਜਿੰਦਾਬਾਦ, ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਤੁਸੀਂ ਉਹਨਾਂ ਦੀ ਪੱਗ ਮਿੱਟੀ ਵਿੱਚ ਰੋਲੀ, ਲੋਕ ਵਿਸ਼ਵਾਸ ਕਰ ਗਏ ਸੀ, ਤੁਹਾਨੂੰ ਵੋਟਾਂ ਪੈ ਗਈਆਂ। ਹੁਣ ਚਾਹੁੰਦੇ ਹੋ ਵੀ ਸਤਾਈ ਵਿੱਚ ਸਰਕਾਰ ਬਣ ਜਾਊ।
ਕਿੱਥੇ ਖੜ੍ਹੇ ਹੋ ਤੁਸੀਂ? ਪੰਜਾਬ ਤੋਂ ਬਾਹਰ ਬੈਠੇ ਹੋ ਕਿਤੇ? ਅਰੋੜਾ ਸਾਹਿਬ ਸੁਨਾਮ ਹੀ ਰਹਿੰਦੇ ਹੋ ਜਾਂ ਕਿਸੇ ਹੋਰ ਕੰਟਰੀ ਵਿੱਚ ਜਾ ਕੇ ਡੇਰੇ ਲਾਏ ਹੋਏ ਆ? ਕਿਹੜੇ ਮਾਲਵੇ ਦੀ ਗੱਲ ਕਰਦੇ ਹੋ? ਅਗਲੀ ਵੀਡੀਓ ਵਿੱਚ ਦੱਸੂਗਾ, ਸੁਣ ਲਿਓ ਵੀ। ਪਰ ਜਿਹੜੀ ਇਹ ਸਟੇਟਮੈਂਟ ਦਿੱਤੀ ਹੈ ਨਾ ਵੀ ਅਸੀਂ ਤਾਂ ਇਕੱਲੇ ਮਾਲਵੇ ਚੋਂ ਸਰਕਾਰ ਬਣਾ ਲਾਂਗੇ, ਭੁੱਲ ਜਾਓ। ਮਾਲਵੇ ਵਾਲੇ ਉਹ ਬੰਦੇ ਆ, ਪਤਾ ਪਤਾ ਤੁਹਾਨੂੰ, ਜਿਹੜੇ ਬਠਿੰਡੇ ਦੇ ਲੋਕ ਆ ਖਾਸ ਕਰਕੇ, ਜਿਹੜੇ ਕਹਿੰਦੇ ਆ ਕੁੜਤੇ ਨਾਲ ਜੀਨਾਂ ਪਾਉਂਦੇ ਨੇ, ਬਾਰਾਂ ਬੋਲ ਬੋਰ ਰਾਈਫਲਾਂ ਰੱਖਦੇ ਨੇ, ਉਹ ਲੋਕ ਨੇ। ਇਹਨਾਂ ਨੂੰ ਚੱਪਲ ਵੀ ਪਾਉਣੀ ਆਉਂਦੀ ਹੈ ਪੈਂਟ ਦੇ ਨਾਲ, ਠੀਕ ਹੈ ਨਾ, ਤੇ ਧੌੜੀ ਦੀ ਜੁੱਤੀ ਵੀ ਪਾਉਣੀ ਆਉਂਦੀ ਹੈ, ਤੇ ਉਹ ਜੁੱਤੀ ਇਕੱਲੀ ਪਾਉਣੀ ਨਹੀਂ ਆਉਂਦੀ, ਉਹ ਜੁੱਤੀ ਸਿਰ 'ਚ ਵੀ ਫੇਰਨੀ ਆਉਂਦੀ ਹੈ। ਇਹ ਵੀ ਗੱਲ ਚੇਤੇ ਰੱਖ, ਤੁਹਾਡੇ ਤਾਂ ਪੱਗ ਵੀ ਨਹੀਂ ਹੁੰਦੀ ਸਿਰ 'ਚ ਵੀ ਬਚਾਅ ਹੋ ਜੂ, ਸਿਰ ਤੇ ਵਾਲ ਚਾਰ ਕੁ ਹੁੰਦੇ ਨੇ, ਦੋ ਕੁ ਵੱਜੀਆਂ ਵਾਧੂ ਹੈ। ਮੁੜ ਕੇ ਨਾ ਇਹੋ ਜਿਹਾ ਸਟੇਟਮੈਂਟ ਦੇ ਦਿਓ। ਕਿਸੇ ਦੀ ਗੱਲ ਛੱਡੋ, ਚੈਲੰਜ ਕਰਦਾ ਤੁਹਾਡਾ ਜਿਹੜਾ ਮਰਜ਼ੀ ਮੰਤਰੀ ਹੋਵੇ, ਮੁੱਖ ਮੰਤਰੀ ਹੋਵੇ, ਤੁਸੀਂ ਹੋ, ਮੈਨੂੰ ਦੱਸ ਦਿਓ ਵੀ ਇੱਥੋਂ ਇਲੈਕਸ਼ਨ ਲੜਨੀ ਹੈ, ਜੇ ਨਾ ਜਲੂਸ ਕੱਢਦੇ ਹੋ ਤੁਹਾਡਾ, ਫੇਰ ਪੁੱਛੋ ਵੀ ਮਾਲਵਾ ਸਰਕਾਰ ਬਣਾਉਂਦਾ, ਮਾਝਾ ਬਣਾਉਂਦਾ ਜਾਂ ਦੁਆਬਾ ਬਣਾਉਂਦਾ। ਪੰਜਾਬ ਨੂੰ ਨਾ ਵੰਡੋ ਨਾ। ਪੰਜਾਬ ਪਹਿਲਾਂ ਅਕਾਲੀਆਂ ਨੇ ਖੇਰੂ ਖੇਰੂ ਕਰਤਾ, ਜਲੂਸ ਕੱਢਤਾ, ਤੁਹਾਡੇ ਤੇ ਮਾੜੀ ਮੋਟੀ ਆਸ ਸੀ, ਨਾ ਕੱਢੋ ਜਲੂਸ। ਇਹ ਸਟੇਟਮੈਂਟਾਂ ਇਹੋ ਜਿਹੀਆਂ ਨਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।